ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਵਧੀਆ ਹੋ ਜੀ? ਅੱਜ ਨਾ ਇੱਕ ਨਾ ਗੱਲਬਾਤ ਆ ਆਪਣੇ ਕੋਲੇ। ਬੰਦੇ ਨੇ ਬਹੁਤ ਸੋਹਣੇ ਬੋਲ ਲਿਖੇ ਆ ਤੇ ਬਹੁਤ ਸੋਹਣੇ ਬੋਲੇ ਆ। ਮੈਂ ਕਹਿੰਦਾ ਅੱਤ ਕਰਾਤੀ ਆ ਬੰਦੇ ਨੇ। ਮੈਨੂੰ ਲੱਗਦਾ ਤੁਸੀਂ ਸਾਰੇ ਗਾਣੇ ਭੁੱਲ ਜਾਓਗੇ। ਇਨਸਾਨੀਅਤ ਕੀ ਹੁੰਦੀ ਆ, ਦੱਸ ਦਿੱਤਾ ਬੰਦੇ ਨੇ, ਹਨਾ? ਵੀ ਜਿੱਦਾਂ ਕਹਿ ਦਿੰਦੇ ਨਾ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਐਦਾਂ ਰੱਬ ਗੁੱਸੇ ਹੋ ਜਾਂਦਾ, ਐਦਾਂ ਐ ਹੋ ਜਾਂਦਾ, ਉਦਾਂ ਉਹ ਹੋ ਜਾਂਦਾ। ਮੈਂ ਕਹਿੰਦਾ ਬੰਦੇ ਨੇ ਨਾ ਅੱਤ ਹੀ ਕਰਾ ਰੱਖੀ ਆ। ਮੈਂ ਵੀਡੀਓ ਚਾਲੂ ਕਰਦਾ, ਕਿਆ ਬਾਤ ਆ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਹੈ, ਠੀਕ ਆ? ਚੱਲ ਵੀਰ ਓਏ।
ਮੈਂ ਜਾਤਾਂ ਪਾਤਾਂ ਮੰਨਦਾ ਨਹੀਂ।
ਆਹਾ।
ਸਤਿਕਾਰ ਕਰਾਂ ਸਭ ਧਰਮਾਂ ਦਾ।
ਓਏ ਹੋਏ।
ਮੇਰੇ ਮਨ ਵਿੱਚ ਇੱਕੋ ਹੀ ਵਸਦਾ ਏ, ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਮੈਂ ਤੀਰਥਾਂ ਉੱਤੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੈਂ ਕੀ ਲੈਣਾ ਏ ਸ਼ਾਹੂਕਾਰਾਂ ਤੋਂ, ਹਰ ਮਾੜਾ ਬੰਦਾ ਯਾਰ ਮੇਰਾ। ਓਏ ਨਾ ਬੁੱਕਲ ਦੇ ਵਿੱਚ ਛੁਰੀ ਰੱਖਾਂ, ਨਾ ਦੋਹਰਾ ਏ ਕਿਰਦਾਰ ਮੇਰਾ। ਓਏ ਮੈਂ ਭੇਤੀ ਬਣ ਕੇ ਸੱਜਣਾਂ ਦਾ, ਕਿਸੇ ਘਰ ਦੀ ਲੰਕਾ ਢਾਂਦਾ ਨਹੀਂ।
ਓਏ ਹੋਏ ਹੋਏ ਹੋਏ।
ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ
ਖਾਂਦਾ ਨਹੀਂ।
ਕਦੇ ਪੱਖਾ ਦੇ ਕੇ ਸੇਵਾ ਵਿੱਚ ਤੇ ਨੀ ਨਾਂ ਲਿਖਵਾਉਂਦਾ ਹਾਂ। ਮਾੜੇ ਨੂੰ ਚੱਪਲਾਂ ਲੈ ਦਿੰਦਾ, ਨਾ ਕਦੇ ਸਟੋਰੀ ਪਾਉਂਦਾ ਹਾਂ। ਮੈਂ ਮੂੰਹ ਦਾ ਮਿੱਠਾ ਬਣ ਕੇ ਓਏ, ਕਦੇ ਅੰਦਰੋਂ ਛੁਰੀਆਂ ਵਾਂਹਦਾ ਨਹੀਂ।
ਕਿਆ ਬਾਤ ਹੈ।
ਮੈਂ ਆਂਡਾ ਮੀਟ ਤਾਂ ਖਾ ਲੈਂਦਾ,
ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਕਿਆ ਬਾਤ ਹੈ ਉਸਤਾਦ।
ਬੇਸ਼ੱਕ ਸਿਰ ਤੋਂ ਮੋਨਾ ਹਾਂ।
ਹਾਏ ਹਾਏ ਹਾਏ।
ਕਈ ਧੰਦੇ ਲਈ ਪੱਗ ਚਿਣਦੇ ਆ। ਓਏ ਮੈਂ ਭੈਣਾਂ ਦੇ ਲੱਕ ਮਿਣਦਾ ਨਹੀਂ, ਤੇ ਕਈ ਪੱਗਾਂ ਬੰਨ੍ਹ ਕੇ ਮਿਣਦੇ ਆ। ਓ ਜਿਹਨੂੰ ਮਾਂ ਭੈਣ ਨਹੀਂ ਸੁਣ ਸਕਦੀ, ਕੋਈ ਐਸਾ ਗੀਤ ਮੈਂ ਗਾਂਦਾ ਨਹੀਂ।
ਓਏ ਹੋਏ।
ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੈਂ ਲੋਕ ਵਿਖਾਵੇ ਕਰਨ ਲਈ ਕਦੇ ਨਿਉ ਨਿਉ ਮੱਥੇ ਟੇਕਦਾ ਨਹੀਂ।
ਓਏ ਹੋਏ।
ਮੈਂ ਪਾ ਕੇ ਕੁੜਤਾ ਚਿੱਟਾ ਓਏ, ਗੁਰੂ ਘਰ ਵਿੱਚ ਅੱਖੀਆਂ ਸੇਕਦਾ ਨਹੀਂ।
ਓਏ ਹੋਏ ਉਸਤਾਦ।
ਮੈਨੂੰ ਲੋਕੀ ਚੰਗਾ ਆਖਣ ਓਏ, ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਮੈਂ ਰਾਜਨੀਤੀਆਂ ਕਰਦਾ ਨਹੀਂ ਤੇ ਕਦੇ ਮਾਤੜ ਬੰਦੇ ਚਾਰਦਾ ਨਹੀਂ।
ਕਿਆ ਬਾਤ ਹੈ।
ਚੰਦ ਵੋਟਾਂ ਦੀ ਖਾਤਰ ਓਏ, ਕਦੇ ਪਿੰਡ ਲੜਾ ਕੇ ਮਾਰਦਾ ਨਹੀਂ।
ਹਾਏ ਹਾਏ।
ਚੰਦ ਵੋਟਾਂ ਦੀ ਖਾਤਰ ਓਏ, ਕਦੇ ਪਿੰਡ ਲੜਾ ਕੇ ਮਾਰਦਾ ਨਹੀਂ। ਕਾਰੋਬਾਰ ਕਿਸੇ ਦਾ ਰੋਕਣ ਲਈ ਮੈਂ ਸਿਆਣਿਆਂ ਕੋਲੇ ਜਾਂਦਾ ਨਹੀਂ।
ਹਾਏ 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 ਹਾਏ। ਓਏ ਹੋਏ। ਸਿਰਾ ਬਾਈ ਸਿਰਾ।
ਅੱਛਾ ਜੀ, ਅੱਛਾ ਜੀ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਇਹ ਗੱਲਬਾਤ। ਬੰਦੇ ਨੇ ਸਿਰਾ ਕਰਾ ਤਾ, ਲਿਖਣ ਵਾਲਾ ਵੀ ਔਰ ਗਾਣ ਵਾਲਾ ਵੀ। ਬੰਦੇ ਨੇ ਨਾ ਜਮਾਂ, ਮੈਂ ਕਹਿੰਦਾ ਕੱਲੀ ਕੱਲੀ ਗੱਲ ਦਾ ਨਾ ਕੋਈ ਮਤਲਬ ਆ, ਕੱਲੀ ਕੱਲੀ ਗੱਲ ਦਾ ਕੋਈ ਮਤਲਬ ਆ, ਜੇ ਸਮਝ ਵਿੱਚ ਆਵੇ। ਕਹਿੰਦਾ, ਸਮਝ ਗਿਆ ਤਾਂ ਮੋਤੀ, ਜੇ ਨਾ ਸਮਝਿਆ ਤਾਂ ਖੋਤੀ। ਐ ਹੁੰਦੀਆਂ ਕਈ ਵਾਰ ਗੱਲਾਂ ਨਾ ਏਦਾਂ ਦੀਆਂ ਮਿਲਦੀਆਂ ਨਾ, ਮੈਂ ਕਹਿੰਦਾ ਬੰਦਾ ਨਾ ਸਾਰਾ ਕੁਝ ਹੀ ਭੁੱਲ ਜਾਂਦਾ ਵੀ ਯਾਰ ਅਸੀਂ ਤੁਰੇ ਕਿੱਥੇ ਫਿਰਦੇ ਆਂ, ਦੁਨੀਆ ਕਿਤੋਂ ਦੀ ਕਿਤੇ ਪਈ ਆ। ਭੁੱਲ ਜਾਓਗੇ ਬਾਈ ਸਾਰੇ ਗਾਣੇ ਤੁਸੀਂ। ਪੂਰਾ ਪੂਰਾ ਬ੍ਰਹਮਾਂਡ ਨਾ ਬੰਦੇ ਨੇ ਇਹ ਇੰਨੀ ਕਵਿਤਾ ਦੇ ਵਿੱਚ ਪੂਰੇ ਬ੍ਰਹਮਾਂਡ ਨੂੰ ਸਮੇਟ ਦਿੱਤਾ ਹੈ। ਬਾਕੀ ਤੁਹਾਡੀ ਕਿਵੇਂ ਰਾਏ ਆ, ਕਮੈਂਟ ਜ਼ਰੂਰ ਕਰਕੇ ਦੱਸਿਓ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.